ਜਿਹੜੀ ਰੱਖੜੀ ਦੀ ਸੇਲ ਜੀ ਸ਼ੁਰੂ ਹੋਈ ਹੈ ਕੱਲ੍ਹ ਤੋਂ। ਆਹ ਦੇਖੋ, ਵੈਰਾਈਟੀਆਂ ਤੁਹਾਨੂੰ ਦੁਬਾਰਾ ਨਿਗਾਹ ਕਰਾ ਦਿੰਨੇ ਆ। ਬਹੁਤ ਸੋਹਣੀ 150 ਰੁਪਏ ਦਾ ਬਣਿਆ ਬਣਾਇਆ ਸੂਟ ਹੈ ਜੀ। ਪੂਰੀ ਵਧੀਆ ਕੁੜਤੀ ਵੀ ਸਟਿਚ ਕੀਤੀ ਹੋਈ ਹੈ, ਪਲਾਜ਼ੋ ਵੀ ਸਟਿਚ, 150 ਦਾ। ਰੰਗ ਇਹਦੇ ਬਹੁਤ ਮਿਲ ਜਾਣਗੇ ਜੀ। ਇਸ ਤੋਂ ਬਾਅਦ ਆਹ ਸੂਟ ਦੇਖੋ, ਪੂਰਾ ਵਧੀਆ ਸੂਟ ਹੈ, ਨਾਲ ਇਹਦੇ ਕਾਟਨ ਦਾ ਦੁਪੱਟਾ ਹੈ। ਪੂਰਾ ਵਧੀਆ ਸੂਟ, ਨਾਲ ਕਾਟਨ ਦਾ ਦੁਪੱਟਾ। ਸੂਟ ਮਿਲ ਜਾਣਾ ਜੀ ਸਿਰਫ ਤੇ ਸਿਰਫ 180 ਰੁਪਏ ਦਾ। 180 ਰੁਪਏ 'ਚ ਆਹ ਸੂਟ ਮਿਲ ਜਾਣਾ, ਰੰਗ ਤੁਹਾਡੇ ਸਾਹਮਣੇ ਲੱਗੇ ਹੋਏ ਆ, 180 80 ਰੁਪਏ ਦੇ ਜੀ। ਹੁਣ ਤੁਹਾਨੂੰ ਸਟਾਰਟਿੰਗ ਤੋਂ ਵੈਰਾਈਟੀ ਦਿਖਾਉਂਦੇ ਆ। ਆਹ ਦੇਖੋ ਜੀ, ਸਭ ਤੋਂ ਪਹਿਲਾਂ ਆਹ ਸੂਟ ਦੇਖੋ ਜੀ, 180 ਰੁਪਏ ਦਾ ਸੂਟ, ਪੂਰਾ ਵਧੀਆ ਕਾਟਨ ਦਾ। 180 ਦਾ ਸੂਟ ਕਾਟਨ ਦਾ, ਰੰਗ ਤੁਹਾਡੇ ਸਾਹਮਣੇ ਲੱਗੇ ਹੋਏ ਆ, 180 ਰੁਪਏ ਦੇ ਵਿੱਚ ਜੀ। ਇਸ ਤੋਂ ਬਾਅਦ ਆਹ ਦੇਖੋ, ਪੂਰਾ ਵਧੀਆ ਸਟੱਫ, ਨਾਲ ਕਾਟਨ ਦਾ ਦੁਪੱਟਾ। ਸੂਟ ਮਿਲ ਜੂ ਬਾਜ਼ਾਰ 'ਚ ਤੁਹਾਨੂੰ 500 600 ਦਾ। ਅਸੀਂ ਸੂਟ ਦੇਵਾਂਗੇ ਜੀ ਸਿਰਫ ਤੇ ਸਿਰਫ 200 ਰੁਪਏ ਦਾ। 200 ਰੁਪਏ 'ਚ ਆਹ ਸੂਟ ਦੇਵਾਂਗੇ। ਰੰਗ ਦੇਖੋ ਕਿੱਡੇ ਪਿਆਰੇ ਪਿਆਰੇ ਲੱਗੇ ਹੋਏ ਆ। 2-200 ਰੁਪਏ 'ਚ ਆਹ ਸੂਟ ਮਿਲਣਗੇ ਜੀ। ਇਸ ਤੋਂ ਬਾਅਦ ਅਗਲੀ ਵੈਰਾਈਟੀ ਚੈੱਕ ਕਰੋ ਜੀ। ਪਿਓਰ ਟੈਬੀ ਕਾਟਨ ਦਾ ਸੂਟ ਹੈ ਆਹ, ਪਿਓਰ ਟੈਬੀ ਕਾਟਨ ਦਾ। ਬਾਜ਼ਾਰ 'ਚ ਸੂਟ ਘੱਟ ਤੋਂ ਘੱਟ ਇਹ 1400 1500 ਦਾ ਵਿਕਦਾ ਹੈ ਸੂਟ ਜੀ। ਇਹ ਅਸੀਂ ਤੁਹਾਨੂੰ ਸਿਰਫ ਤੇ ਸਿਰਫ ਸੂਟ ਦੇਣਾ ਹੈ ਮਸ਼ਲੀਨ ਦੇ ਦੁਪੱਟੇ ਦੇ ਨਾਲ, ਪ੍ਰਿੰਟਡ ਦੁਪੱਟਾ ਅਸੀਂ ਦੇਣਾ ਜੀ 500 ਰੁਪਏ 'ਚ। 500 ਰੁਪਏ 'ਚ ਆਹ ਸੂਟ ਦੇਣਾ ਹੈ, ਰੰਗ ਇਹਦੇ ਬਹੁਤ ਮਿਲ ਜਾਣਗੇ। ਇਸ ਤੋਂ ਬਾਅਦ ਅਗਲੀ ਵੈਰਾਈਟੀ ਦੇਖੋ ਜੀ, ਕੁੜਤੇ ਪਜਾਮੇ 180 80 ਰੁਪਏ ਦੇ ਜੀ। ਪੂਰਾ ਵਧੀਆ 5 ਮੀਟਰ ਦਾ ਕੁੜਤਾ ਪਜਾਮਾ 180 ਰੁਪਏ ਦਾ ਜੀ। 180 ਰੁਪਏ ਦਾ ਪੂਰਾ ਵਧੀਆ 5 ਮੀਟਰ ਦਾ ਕੁੜਤਾ ਪਜਾਮਾ ਜੀ। ਇਸ ਤੋਂ ਬਾਅਦ ਅਗਲੀ ਵੈਰਾਈਟੀ ਦੇਖੋ ਜੀ। ਕੋਈ ਸੂਟ ਹੈ ਇਸ 'ਚ 800 ਦਾ, ਕੋਈ ਸੂਟ ਹੈ 900 ਦਾ, ਕੋਈ ਸੂਟ ਹੈ 1000 ਰੁਪਏ ਦਾ। ਆਹ ਦੇਖੋ ਜੀ, ਸਾਰੇ ਸਟੱਫ ਲੱਗੇ ਹੋਏ ਆ। ਇਹ ਸਾਰੇ ਸੂਟ ਤੁਹਾਡੇ ਵਾਸਤੇ ਅਸੀਂ 4-400 ਰੁਪਏ ਦੇ ਕਰਤੇ ਜੀ, 4-400 ਰੁਪਏ ਦੇ। ਬਹੁਤ ਵੈਰਾਈਟੀ ਹੈ ਜੀ ਤੁਹਾਡੇ ਸਾਹਮਣੇ, ਪੂਰੀ ਦੁਕਾਨ ਦੀ ਸੇਲ ਹੈ, ਰੱਖੜੀ ਤੱਕ, ਰੱਖੜੀ ਤੱਕ ਸੇਲ ਹੈ। ਜਲਦੀ ਤੋਂ ਜਲਦੀ ਪਹੁੰਚੋ, ਕੱਲ੍ਹ ਨੂੰ ਬਹੁਤ ਵੱਡੀ ਸੇਲ ਹੈ ਤੇ ਆਪਦਾ ਵੱਡਾ ਫਾਇਦਾ ਕਰੋ ਜੀ।